ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਛਾ, ਮੱਝ ਲੈ ਗਏ ਉਹ। ਤੇ ਅੱਜ ਸਾਡੇ ਨਾ ਪਿੰਦਰ ਤੋਂ ਮੈਸਾਂ ਲੜ ਪਈਆਂ ਪੂਰੀਆਂ ਜ਼ਿਆਦੇ, ਪੂਰਾ ਘੋਲ ਕਰਿਆ ਇਹਨਾਂ ਨੇ। ਬਹੁਤ ਭਿੜਦੀਆਂ ਨੇ ਉੱਥੋਂ ਆ ਕੇ ਅੰਦਰੋਂ। ਸਰਦਾਰ ਜੀ ਨੇ ਸਵੇਰੇ ਮਿੱਟੀ ਸਿੱਟੀ ਤੇ ਇੱਥੇ ਆਪਣੇ ਪਾਣੀ ਖੜਦਾ ਤੇ ਆ ਸਾਡੀ ਸਾਰੀ ਮੋਟਰ ਵਾਲੀ ਹੌਦੀ ਵੀ ਭੰਨਤੀ ਇਹਨਾਂ ਨੇ। ਹੋਰ ਬਹੁਤ ਲੜਾਈ ਕਰੀ ਪਿੰਦਰ ਕਹਿੰਦਾ ਇਹਨਾਂ ਨੇ। ਅਸੀਂ ਹੈ ਨਹੀਂ ਸੀਗੇ, ਕੱਪੜੇ ਆਪਣੇ ਸੁੱਕ ਗਏ, ਰਾਤ ਪਾਏ, ਰਾਤ ਮੀਂਹ ਆ ਗਿਆ ਅੰਦਰ। ਬਸ ਸਵੇਰੇ ਪਾ ਕੇ ਗਈ ਤੀ, ਮਹਾ ਨਹੀਂ ਪਤਾ ਫੇਰ ਮੀਂਹ ਆ ਜਿਆ। ਗੱਡੀ ਹਜੇ ਅੰਦਰ ਲਾਉਣ ਵਾਲੀ ਖੜੀ ਹੈ। ਬੱਦਲਬਾਈ ਜੀ ਹੋਈ ਪਈ ਹੈ, ਗਰਮੀ ਬਹੁਤ ਹੋਈ ਪਈ ਹੈ। ਸੁੱਕੇ ਪਏ ਨੇ ਹੁਣ ਤਾਂ। ਹਸਪੀਤ ਨੂੰ ਕਹਿੰਦੀ ਹਾਂ ਚੱਕ ਲੂਗੀ। ਇੰਨਾ ਕੰਮ ਖਰਾਬ ਕਰਤਾ ਇਹਨਾਂ ਨੇ। ਇੱਧਰ ਵੀ ਪਤਾ ਨਹੀਂ ਕਿੱਥੇ ਕਹਿੰਦੇ ਉਹ ਪੈਪ ਜਿਹੜਾ ਪਾਣੀ ਵਾਲਾ ਦੱਬਿਆ ਹੋਇਆ, ਇਹ ਦੱਬਤਾ। ਇਹ ਬਹੁਤ ਖਰਾਬ ਨੇ, ਜਦੋਂ ਲੜਦੀਆਂ ਨੇ ਨਾ, ਚੌੜ ਕਰਦੀਆਂ ਨੇ, ਫਿਰ ਜ਼ਿਆਦਾ ਹੀ ਚੰਬਲਦੀਆਂ ਨੇ ਥੋੜ੍ਹੀਆਂ ਜਿਹੀਆਂ। ਇੰਦਰ ਕਹਿੰਦਾ ਪੂਰੀ ਲੜਾਈ ਹੋਈ ਮੈਸਾਂ ਦੀ ਆਪਣੀਆਂ ਦੀ। ਹਾਂ, ਸਾਰੇ ਨਾ ਉਰੇ ਨੀਵਾਂ ਦੀ ਥੋੜ੍ਹਾ ਥੋੜ੍ਹਾ ਪਾਣੀ ਖੜਦਾ ਤੇ ਸਵੇਰੇ ਘੰਟਾ ਖਾਪ ਕੇ ਲੋਟ ਕਰਿਆ। ਮੈਂ ਵੀ ਸੁੰਬਰ ਸੰਭਰ ਕੇ ਸਾਰਾ ਸੈੱਟ ਕਰਤਾ ਤੀ। ਮਗਰੋਂ ਵਿਚਾਰੇ ਨੇ ਪਿੰਦਰ ਨੇ ਫੌੜਿਆਂ ਨਾਲ ਲੋਟ ਕਰਿਆ। ਚਾਂਬਲੀਆਂ ਨੇ ਜ਼ਿਆਦੇ, ਕਿਵੇਂ ਡੈਣ ਡੈਣ ਲੱਗੀ ਆ ਕਰਨ। ਮੈਂ ਇਸ ਆਪਣੀ ਤੀਜੀ ਚੌਥੀ ਵਾਰ ਉਧਰ ਲਾ ਰਿਹਾ ਜੀ, ਰਹਿੰਦੀ ਵੀ ਨਹੀਂ ਐਤਕੀ, ਪਤਾ ਨਹੀਂ ਕੀ ਹੋਇਆ ਪਿਆ। ਲਹੂ ਪੀ ਰੱਖਿਆ ਇਹਨਾਂ ਨੇ। ਉਦੋਂ ਦੁੱਧ ਕਣੀਆਂ ਕੌਲੇ ਚੱਕਣੇ ਪੈਣਗੇ ਹੁਣ, ਡੋਲੂ ਕੌਲਿਆਂ ਨਾਲ ਤਾਂ ਕੀ ਹੁੰਦਾ। ਓਏ ਚੂਹੀ ਛੱਡਿਆ ਓਏ, ਲੈ ਕੇ ਚੱਕ ਕੇ। ਸਾਡੇ ਰਾਤ ਦੀ ਚੂਹੀ ਫਸੀ ਪਈ ਤੀ ਵਿਚਾਰੀ, ਅੰਦਰ ਬੰਦ ਕਰ ਰੱਖੀ ਤੀ। ਹਰ ਰਸੋਈ 'ਚ ਪਤਾ ਨਹੀਂ ਕੀ ਕੁਛ। ਮੈਂ ਤਾਂ ਆ ਕੇ ਅੰਦਰ ਪੈ ਗਈ। ਚਾਹ ਮੈਂ ਬਣਾਈ ਤੀ ਥੋੜ੍ਹੀ ਜਿਹੀ, ਮੇਰਾ ਸਿਰ ਦੁਖੀ ਜਾਂਦਾ ਤੀ। ਬੂਆ ਪਿੰਦਰ ਨੇ ਬੱਬੂ ਗੋਸੇ ਕੱਢ ਕੇ ਕਿਵੇਂ ਸਿੱਟ ਤੇ। ਬਾਹਲੇ ਪਿੱਲੇ ਪਿੱਲੇ ਜਿਹੇ ਲਿਆਏ ਸਰਦਾਰ ਜੀ ਵੀ, ਬਾਹਲੇ ਪੁੱਠੇ ਚੀਜ਼ਾਂ ਨਾ। ਨਾਲੇ ਪਿੰਦਰ ਨੇ ਕਿਹਾ ਸੀ, ਕਹਿੰਦਾ ਇਹ ਤਾਂ ਲਿਆ ਨਾ ਕਰੋ ਹੁਣ, ਬਾਹਲੇ ਖਰਾਬ ਹੋ ਗਏ। ਜੇ ਤਾਂ ਇਹਨਾਂ ਨੂੰ ਆਪਾਂ ਕ- ਥੋੜ੍ਹੇ ਕਰੜੇ ਲੈਂਦੇ ਹਾਂ, ਫਿਰ ਤਾਂ ਇਹ ਕੱਚੇ ਹੁੰਦੇ ਨੇ, ਵਧੀਆ ਨਹੀਂ ਮਿੱਠੇ ਹੁੰਦੇ। ਜੇ ਇਹ ਪੋਲੇ ਪੋਲੇ ਵੱਧ ਪੱਕੇ ਲੈ ਲੈਂਦੇ, ਫਿਰ ਇਹ ਖਰਾਬ ਹੁੰਦੇ ਨੇ। ਕੀ ਕਰੇ ਬੰਦਾ, ਸੇਬ ਊਂ ਮਹਿੰਗੇ ਹੋਏ ਪਏ ਨੇ। ਰਸੋਈ ਦਾ ਹਾਲ ਤਾਂ ਦੇਖ ਲਿਆ ਤੁਸੀਂ ਨੇ, ਸਿੰਕ ਭਰਿਆ ਪਿਆ ਇੱਧਰ। ਮੇਰੀਆਂ ਅੱਖਾਂ ਮੀਚੀ ਜਾਂਦੀਆਂ ਨੇ, ਮੈਨੂੰ ਨੀਂਦ ਆਈ ਜਾਂਦੀ ਆ। ਪਿੰਦਰ ਸਿੰਘ ਵਗ ਗਿਆ, ਪਤਾ ਇੰਨਾ ਵਗ ਗਿਆ ਉਹਦੇ ਡੈਡੀ ਕੋਲ। ਇੱਧਰਲਾ ਬੈੱਡਰੂਮ ਤਾਂ ਠੀਕ ਹੈ ਹਜੇ, ਇੱਧਰ ਤਾਂ ਨਹੀਂ ਕਰੀ ਬਾਹਲੀ ਖਪੜਾ ਦਬੜੀ। ਇੱਧਰਲੀ ਦੇਖਾਂ ਇੱਧਰ, ਹਾਏ ਰੱਬਾ, ਚਾਦਰ ਨਹੀਂ ਵਸਾਈ, ਮੈਂ ਸਵੇਰੇ ਕੱਢ ਕੇ ਦਿੱਤੀ ਸੀ ਇਹਨਾਂ ਨੂੰ। ਬਾਹਲੇ ਕੌਲੀ ਜਵਾਕ ਨੇ ਸਾਡੇ। ਤੇ ਸਬਜ਼ੀ ਹੁਣ ਤੋਰੀਆਂ ਫੇਰ ਨਹੀਂ ਖਾਣੀਆਂ ਪਿੰਦਰ ਨੇ, ਕੱਦੂ ਹੀ ਬਣਾਵਾਂਗੇ, ਕੱਦੂ ਖਾ ਲੈਂਦਾ। ਤਾਂ ਸਰਦਾਰ ਜੀ ਤੋਰੀਆਂ ਲਿਆ। ਸਾਡੇ ਤਾਂ ਬੇਲਾਂ ਸੁੱਕ ਗਈਆਂ, ਮੀਂਹ ਵਾਲਾ ਪੈ ਗਿਆ, ਪਾਣੀ ਪੈ ਕੇ ਦੇਖੋ ਕੱਢ ਤਾਂ ਆਏ ਤੇ ਕੇਰਾਂ, ਕੱਢ ਤਾਂ ਆਏ ਤੇ ਕੇਰਾਂ ਰਹਿਣਗੀਆਂ ਪਤਾ ਨਹੀਂ ਨਾ। ਲਾ ਰੱਖਿਆ ਤੀ ਦਿਨੇ ਮੈਨੂੰ ਉਰੀ ਥੋੜ੍ਹਾ ਜਿਹਾ, ਮੈਨੂੰ ਇਹਦੇ ਨਾਲੇ ਮੈਂ ਵੀਡੀਓ ਬਣਾਉਣੀ ਤੀ ਸੂਟਾਂ ਦੀ, ਤੇ ਉਰੀ ਬੈਠ ਗਈ ਮੈਂ। ਉੱਧਰ ਮੇਰਾ ਉਰੀ ਵੱਧ ਜੀ ਲੱਗਦਾ, ਉੱਧਰ ਲੱਗਦਾ ਹੀ ਨਹੀਂ ਪਤਾ ਨੀ, ਰਾਤ ਰਾਤ ਨੂੰ ਮਸਾਂ ਸੌਂਦੀ ਹਾਂ ਮੈਂ ਉੱਧਰ। ਹੁਣ ਉੱਧਰ ਵੀ ਮਜਬੂਰੀ ਹੋ ਗਈ, ਨਹੀਂ ਇਸ ਰਾਤ ਨੂੰ ਵੀ ਉਰੀ ਸੌਂਦੇ ਤੀ। ਤੇ ਚਲੋ ਜੀ, ਹੁਣ ਆਪਾਂ ਕਰੀਏ ਬਲੌਗ ਨੂੰ ਕੰਪਲੀਟ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਨਾ, ਜਿਹੜੇ ਆਪਣੇ ਨਾਲ ਵਧੀਆ ਜੁੜੇ ਹੋਏ ਨੇ ਜੀ ਦਿਲ ਤੋਂ, ਉਹਨਾਂ ਨੂੰ ਆਪਾਂ ਬਹੁਤ ਵਧੀਆ ਲੱਗਦੇ ਆ। ਮੈਂ ਤੁਹਾਨੂੰ ਨਾ ਇੱਥੇ ਲਾਉਂਗੀ ਜੀ, ਕਮੈਂਟ ਕੀਤਾ ਹੋਇਆ ਕਿਸੇ ਦਾ। ਇਹ ਮੈਨੂੰ ਇੱਕ ਦਿਨ ਮੈਂ ਲਾਈਵ ਹੋਈ ਸੀ, ਉਹ ਤੋਂ ਵੀ ਇਸ ਆਈਡੀ ਤੋਂ ਮੈਨੂੰ ਥੋੜੇ ਜਿਹੇ ਨੈਗੇਟਿਵ ਕਮੈਂਟ ਆਏ, ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ। ਦੇਖੋ ਜੀ, ਬੰਦੇ ਦੀ ਆਪਣੀ ਆਪਣੀ ਜ਼ਿੰਦਗੀ ਹੈ, ਆਪਣੀ ਆਪਣੀ ਲਾਈਫ ਹੈ, ਹਨਾ, ਆਪਦੇ ਹਿਸਾਬ ਨਾਲ ਆਪਾਂ ਜੀ ਲਾਂਗੇ। ਕਿਸੇ ਨੂੰ ਕੀ ਦੁੱਖ ਹੈ ਜੇ ਆਪਾਂ ਆਪਦੇ ਘਰੇ ਬਹਿ ਕੇ ਕੰਮ ਕਰਦੇ ਹਾਂ? ਪਹਿਲੀ ਗੱਲ ਤਾਂ ਮੈਨੂੰ ਇਹ ਦੱਸੋ, ਹਨਾ। ਦੂਸਰੀ ਗੱਲ, ਤੁਸੀਂ ਕਮੈਂਟ ਆਪ ਹੀ ਪੜ੍ਹ ਲਓਗੇ ਜੀ, ਮੈਂ ਬੋਲ ਕੇ ਨਹੀਂ ਦੱਸਣਾ, ਆਪ ਹੀ ਪੜ੍ਹ ਲਿਓ ਤੁਸੀਂ। ਮੈਂ ਸਕਰੀਨ ਤੇ ਲਾਉਂਗੀ ਵੀ ਉਹਨਾਂ ਨੇ ਆਹ ਆਈਡੀ ਤੋਂ ਮੈਨੂੰ ਇਹ, ਉਹਨਾਂ ਨੂੰ ਮੈਂ ਇੰਨਾ ਕਿਹਾ ਵੀ ਨਹੀਂ ਵੀ ਤੁਸੀਂ ਇਦਾਂ ਨਾ ਕਰੋ, ਹਨਾ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤੁਸੀਂ ਨਾ ਵੀਡੀਓ ਦੇਖੋ, ਐਡੀ ਕਿਹੜੀ ਗੱਲ, ਆਪਾਂ ਕਿਹੜਾ ਕਹਿੰਦੇ ਆ ਵੀ, ਹਨਾ। ਤੁਸੀਂ ਸਾਨੂੰ ਜ਼ਰੂਰ ਦੇਖੋ, ਕਿਸੇ ਨੂੰ ਕੋਈ ਜ਼ਬਰਦਸਤੀ ਨਹੀਂ, ਕੋਈ ਅਸੀਂ ਫੋਰਸ ਨਹੀਂ ਕਰਦੇ ਜੀ। ਜਿਹਨੂੰ ਚੰਗਾ ਲੱਗਦਾ ਸਾਡੀ ਵੀਡੀਓ ਦੇਖ ਲਓ, ਨਹੀਂ ਚੰਗਾ ਲੱਗਦਾ ਨਾ ਦੇਖੋ। ਆਪਾਂ ਕੋਈ ਪ੍ਰੈਸ਼ਰ ਤਾਂ ਨਹੀਂ ਪਾ ਰਹੇ ਕਿਸੇ ਤੇ। ਪਤਾ ਨਹੀਂ ਕਿਉਂ ਸਮਝਦੇ ਨਹੀਂ ਫੇਰ ਅੱਜ ਕੱਲ੍ਹ, ਹਨਾ, ਦੁਨੀਆ ਕਿਸੇ ਨੂੰ ਕਰਕੇ ਨਹੀਂ ਖਾਣ ਦਿੰਦੀ, ਕੋਈ ਕਿਸੇ ਤੇ ਰਾਜੀ ਨਹੀਂ ਹੈਗਾ। ਜੇ ਹੁਣ ਇੱਕ ਬੰਦਾ, ਚੱਲ ਆਪਾਂ ਇਹ ਨਹੀਂ ਕਹਿੰਦੇ, ਪਰਮਾਤਮਾ ਕਰੇ ਵਧੀਆ ਸਭ ਦੀ ਚੜ੍ਹਾਈ ਹੋਵੇ, ਸਾਰਿਆਂ ਨੂੰ ਦੁਨੀਆ ਤੇ ਤਰੱਕੀ ਮਿਲੇ। ਜੇ ਹੁਣ ਇੱਕ ਬੰਦਾ ਸਾ ਜਿਵੇਂ ਹੁਣ ਅਸੀਂ ਆ, ਸਾਡਾ ਨਾਰਮਲ ਕੰਮ ਚੱਲ ਰਿਹਾ ਹੈ, ਹੋਰ ਭੈਣਾਂ ਨੇ ਜਿਹੜੀਆਂ ਉਹਨਾਂ ਦੇ ਵਧੀਆ ਚੱਲ ਰਹੇ, ਕਿਉਂਕਿ ਉਹਨਾਂ ਦੇ ਕਾਫੀ ਟਾਈਮ ਤੋਂ ਕੰਮ ਕਰ ਰਹੇ ਨੇ ਉਹ, ਅਸੀਂ ਥੋੜੇ ਟਾਈਮ ਤੋਂ ਕੰਮ ਕਰ ਰਹੇ ਹਾਂ। ਫਿਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਜਿਨ੍ਹਾਂ ਨੇ ਛੋਟੇ-ਮੋਟੇ ਕੰਮ ਸ਼ੁਰੂ ਕਰੇ ਨੇ ਉਹ ਬੰਦ ਕਰ ਦੋ ਜੇ ਉਹਨਾਂ ਦਾ ਵਧੀਆ ਚੱਲ ਰਿਹਾ, ਹਨਾ। ਉਹ ਕੁਝ ਨਹੀਂ ਕਹਿੰਦੇ, ਜੇ ਆਪਾਂ ਕਹੀਏ ਵੀ ਸਾਨੂੰ ਉਹ ਕੁਝ ਕਹਿੰਦੇ ਨੇ, ਉਹ ਕਦੇ ਸਾਨੂੰ ਨੈਗੇਟਿਵ ਕਮੈਂਟ ਨਹੀਂ ਕਰਦੇ, ਕੁਝ ਨਹੀਂ ਕਹਿੰਦੇ। ਉਹ ਸਾਰੀ ਦੁਨੀਆ ਆਪੋ ਆਪਣੇ ਘਰੇ ਕੰਮ ਕਰ ਰਹੀ ਹੈ, ਅਸੀਂ ਆਪਣੇ ਕਰ ਰਹੇ ਹਾਂ। ਆ ਵਾਧੂ ਦੇ ਚਮਚਿਆਂ ਦੀ ਨਹੀਂ ਮੈਨੂੰ ਤਾਂ ਸਮਝ ਆਉਂਦੀ ਇਹਨਾਂ ਨੂੰ। ਨਾਲੇ ਜੇ ਸਾਨੂੰ ਕੋਈ ਕਵਾ ਸਾਡੇ ਅਸੀਂ ਕੰਮ ਕਰ ਰਹੇ ਹਾਂ, ਜਿਹੋ ਜਿਹਾ ਅਸੀਂ ਕੰਮ ਕਰ ਰਹੇ ਹਾਂ ਉਹੋ ਜਿਹਾ ਸਾਨੂੰ ਬੈਨੀਫਿਟ ਹੈਗਾ, ਹਨਾ। ਜਿਹੋ ਜਿਹਾ ਹੋਰ ਭੈਣ ਭਰਾ ਮੇਰੇ ਕਰ ਰਹੇ ਨੇ ਉਹਨਾਂ ਨੂੰ ਬੈਨੀਫਿਟ ਹੈਗਾ। ਨਾ ਤਾਂ ਉਹਨੇ ਚਮਚਿਆਂ ਨੂੰ ਨਾ ਤਾਂ ਉਹਨਾਂ ਤੋਂ ਕੁਝ ਮਿਲਣਾ ਖਾਣ ਨੂੰ, ਨਾ ਸਾਡੇ ਤੋਂ ਮਿਲਣਾ। ਉਹਨਾਂ ਦੀ ਕਿਸਮਤ 'ਚ ਹੈ ਉਹਨਾਂ ਨੂੰ ਮਿਲੀ ਜਾਂਦਾ, ਉਹ ਆਪਦਾ ਕਾਰੋਬਾਰ ਚਲਾ ਰਹੇ ਨੇ। ਜਿਹੜਾ ਸਾਡੀ ਕਿਸਮਤ 'ਚ ਹੈ ਉਹ ਸਾਨੂੰ ਮਿਲ ਰਿਹਾ, ਅਸੀਂ ਕਾਰੋਬਾਰ ਚਲਾ ਰਹੇ ਹਾਂ। ਤੁਹਾਨੂੰ ਕੁਝ ਨਹੀਂ ਮਿਲਦਾ। ਤੁਸੀਂ ਕਿਉਂ ਐਵੇਂ ਜੈਲਸੀ ਕਰਦੇ ਹੋ, ਕਿਉਂ ਸਾਡੇ ਵਰਗਿਆਂ ਦਾ ਮਨ ਦੁਖੀ ਕਰਦੇ ਹੋ, ਕਿਉਂ ਫਿਰ ਸਾਤੋਂ ਮਜਬੂਰੀ 'ਚ ਕੁਛ ਨਾ ਕੁਛ ਬੋਲਿਆ ਜਾਂਦਾ। ਇੱਥੇ ਇਹ ਆਈਡੀ ਤੇ ਕਮੈਂਟ ਕੀਤਾ ਜੀ, ਕਹਿੰਦੇ ਪਹਿਲਾਂ ਤਾਂ ਇਹਨਾਂ ਨੇ ਮੈਨੂੰ ਲਾਈਵ 'ਚ ਉਹਦੇ ਕੀਤਾ, ਕਹਿੰਦੇ ਅਨਪੜ੍ਹ ਔਰਤ। ਦੋ ਤਿੰਨ ਕਮੈਂਟ ਇਹਨਾਂ ਨੇ ਹੋਰ ਕਰੇ, ਤੁਸੀਂ ਐਦਾਂ ਦਾ, ਉਹਦਾ ਮੈਂ ਇੱਕ ਦੋ ਵਾਰ ਇਹਨਾਂ ਨੂੰ ਰਿਪਲਾਈ ਦਿੱਤਾ, ਫਿਰ ਇਹਨਾਂ ਨੇ ਫੇਰ ਕਰਤਾ ਅਨਪੜ੍ਹ ਔਰਤ। ਤੇ ਕੋਈ ਨਾ ਜੀ, ਅਸੀਂ ਮੈਂ ਅਨਪੜ੍ਹ ਹਾਂ, ਮੈਂ ਆਪਦੇ ਘਰੇ ਬੈਠੀ ਹਾਂ, ਤੁਹਾਨੂੰ ਤਾਂ ਮੇਰੀ ਕੋਈ ਤਕਲੀਫ ਨਹੀਂ, ਤੁਹਾਨੂੰ ਕੋਈ ਦੁੱਖ ਨਹੀਂ। ਤੁਹਾਡੀ ਫੈਮਿਲੀ ਪੜ੍ਹੀ ਲਿਖੀ ਹੈ, ਤੁਸੀਂ ਆਪਦੀ ਫੈਮਿਲੀ ਨੂੰ ਸਾਂਭ ਲਓ। ਤੁਸੀਂ ਸਾਤੋਂ ਕੀ ਲੈਣਾ, ਤੁਹਾਡੇ ਤੋਂ ਅਸੀਂ ਮੰਗਣ ਨਹੀਂ ਆਉਂਦੇ। ਦੇਖੋ, ਤੁਹਾਡੇ ਤੋਂ ਤਾਂ ਅਸੀਂ ਮੰਗਣ ਨਹੀਂ ਆਏ ਕਦੇ ਵੀ ਸਾਡੇ ਕੋਲ ਆਹ ਚੀਜ਼ ਨਹੀਂ ਹੈਗੀ ਸਾਨੂੰ ਦਿਓ, ਜਾਂ ਸਾਨੂੰ ਪੈਸਾ ਦਿਓ, ਜਾਂ ਸਾਨੂੰ ਰੋਟੀ ਦਿਓ। ਮੈਂ ਅਨਪੜ੍ਹ ਹਾਂ, ਮੈਂ ਆਪਦੇ ਘਰੇ ਹਾਂ, ਤੁਹਾਨੂੰ ਤਾਂ ਕੋਈ ਤਕਲੀਫ ਨਹੀਂ। ਮੈਂ ਆਪਦੇ ਬੱਚੇ ਪਾਲ ਰਹੀ ਹਾਂ, ਚਾਹੇ ਮੈਂ ਅਨਪੜ੍ਹ ਹੋ ਕੇ ਪਾਲ ਰਹੀ ਹਾਂ, ਚਾਹੇ ਮੈਂ ਪੜ੍ਹੀ ਲਿਖੀ ਹੋ ਕੇ ਪਾਲ ਰਹੀ ਹਾਂ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਦੂਜੇ ਬੰਦੇ ਨੂੰ ਤੁਸੀਂ ਇੰਨਾ, ਜੇ ਅਸੀਂ ਹੁਣ ਇਗਨੋਰ ਕਰ ਰਹੇ ਹਾਂ ਇੰਨਾ ਜ਼ਿਆਦਾ ਹੈ ਨਾ, ਵੀ ਅਗਲਾ ਬੰਦਾ ਉਹ ਕਰੇ। ਹਾਂਜੀ, ਇੰਨਾ ਜ਼ਿਆਦਾ ਤੁਸੀਂ ਨੈਗੇਟਿਵ ਕਮੈਂਟ ਕਰ ਕਰਕੇ ਅਗਲੇ ਨੂੰ ਪਰੇਸ਼ਾਨ ਕਰ ਰਹੇ ਹੋ। ਦੇਖੋ ਜੀ, ਮੈਂ ਇਹ ਗੱਲ ਤੇ ਬੋਲਣਾ ਨਹੀਂ ਚਾਹੁੰਦੀ ਸੀ। ਤੁਹਾਨੂੰ ਪਤਾ ਵੀ ਮੇਰੀ ਪਹਿਲਾਂ ਹੀ ਪੰਦਰਾਂ ਵੀਹ ਦਿਨ ਹੋ ਗਏ ਸਿਹਤ ਬਹੁਤ ਖਰਾਬ ਹੈ। ਮੈਂ ਆਪਦਾ ਦਿਮਾਗ ਖਰਾਬ ਕਰਨਾ ਨਹੀਂ ਚਾਹੁੰਦੀ ਸੀ। ਮੈਂ ਉਹਦੇ ਲਾਈਵ ਵਾਲੇ ਸਾਰੇ ਇਹਨਾਂ ਦੇ ਛੱਡਤੇ ਤੀ। ਇਹ ਹੁਣ ਉਹ ਕਹਿੰਦੇ ਹੁੰਦੇ ਨੇ ਨਾ, ਬੰਦਾ ਅੱਗੇ ਵਧੀ ਜਾਂਦਾ ਜੇ ਆਪਾਂ ਨਾ ਜਵਾਬ ਦਈਏ। ਜੇ ਕਹਿੰਦੇ ਨੇ ਜ਼ੁਲਮ ਕਰਨਾ ਪਾਪ ਹੈ ਤਾਂ ਸਹਿਣਾ ਵੀ ਪਾਪ ਹੈ। ਦੇਖੋ, ਆਪੋ ਆਪਦੇ ਘਰੇ ਸਾਰੇ ਕੰਮ ਕਰਦੇ ਹੋ, ਜਿਨ੍ਹਾਂ ਨੇ ਮੈਨੂੰ ਕਮੈਂਟ ਕੀਤਾ ਉਹ ਵੀ ਤਾਂ ਕੰਮ ਕਰਦੀ ਨੇ, ਤੁਸੀਂ ਵੀ ਤਾਂ ਕੰਮ ਕਰਦੇ ਹੋ। ਅਸੀਂ ਤੁਹਾਡੇ ਵਿੱਚ ਇੰਟਰਫੇਅਰ ਕਰੀਏ ਤਾਂ ਕੀ ਹੈ, ਤਾਂ ਕੀ ਗੱਲ ਹੈ? ਅਸੀਂ ਸੋਸ਼ਲ ਮੀਡੀਆ ਤੇ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਅਸੀਂ ਆਹ ਕੰਮ ਕਰ ਰਹੇ ਹਾਂ, ਸਾਡਾ ਚੱਲ ਬਲੌਗ ਵਗੈਰਾ ਬਣਾਉਂਦੇ ਹਾਂ ਤਾਂ ਤੁਹਾਨੂੰ ਪਤਾ ਲੱਗ ਜਾਂਦਾ। ਇਹਦਾ ਕੀ ਪਤਾ ਹੁਣ ਤੁਹਾਡੇ 'ਚ ਵੀ ਤਾਂ ਕੋਈ ਗਲਤੀਆਂ ਹੋਣਗੀਆਂ, ਹੈ ਨਾ। ਤੁਸੀਂ ਇਹ ਨਾ ਕਿਹਾ ਕਰੋ, ਚਲੋ ਕੋਈ ਨਾ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਤੁਸੀਂ ਵੱਧ ਪੜ੍ਹੇ ਲਿਖੇ ਹੋਵੋਗੇ, ਜਿਹੜੇ ਹਿਸਾਬ ਨਾਲ ਤੁਸੀਂ ਮੈਨੂੰ ਕਮੈਂਟ ਕਰ ਰਹੇ ਹੋ ਵੀ ਅਨਪੜ੍ਹ ਔਰਤ ਹੈ। ਉਸ ਤੋਂ ਬਾਅਦ ਕਿ ਵਿਹਲੜ ਨੂੰ ਇਹਨੂੰ ਕੋਈ ਕੰਮ ਨਹੀਂ, ਪਤਾ ਨਹੀਂ ਕਿਵੇਂ। ਮੈਂ ਤੁਹਾਨੂੰ ਕਮੈਂਟ ਲਾਉਂਗੀ ਉੱਤੇ ਲਿਖ ਕੇ, ਮੈਂ ਸਕਰੀਨਸ਼ਾਟ ਲਿਆ ਹੋਇਆ। ਦੇਖੋ ਭਰਾਵੋ, ਕੰਮ ਤਾਂ ਸਾਰੇ ਹੀ ਕਰਦੇ ਹਾਂ, ਆਪਦੇ ਬੱਚੇ ਪਾਲਦੇ ਹਾਂ, ਕਿਸੇ ਦੇ ਅਸੀਂ ਮੰਗਣ ਨਹੀਂ ਜਾਂਦੇ, ਕਿਸੇ ਤੋਂ ਅਸੀਂ ਲੈਣ ਨਹੀਂ ਜਾਂਦੇ। ਕੋਈ ਨਾ, ਪਰਮਾਤਮਾ ਦੀ ਕਿਰਪਾ ਹੈ, ਦੋ ਟਾਈਮ ਦੀ ਰੋਟੀ ਮਿਲ ਜਾਂਦੀ ਹੈ, ਵਾਧੂ ਹੈ। ਅਸੀਂ ਕੋਈ ਜੱਫੇ ਨਹੀਂ ਪਾਉਣੇ, ਜਿੰਨੀ ਕੁ ਮਿਹਨਤ ਕਰਾਂਗੇ ਜੀ ਉਨਾ ਕੁ ਆਪਾਂ ਨੂੰ ਮਿਲ ਜੂਗਾ। ਪਰ ਰਿਕਵੈਸਟ ਹੈ, ਤੁਹਾਡੇ ਮੂਹਰੇ ਹੱਥ ਬੰਨ੍ਹਦੇ ਆ ਵੀ ਤੁਸੀਂ ਨਾ ਇੱਦਾਂ ਅਗਲੇ ਦਾ ਮਨ ਦੁਖੀ ਕਰਿਆ ਕਰੋ। ਇੱਕ ਤਾਂ ਹੁਣ ਅਸੀਂ ਆਪ ਇੰਨੇ ਜ਼ਿਆਦਾ ਹੈ ਨਾ ਵੀ ਤੁਹਾਨੂੰ ਪਤਾ ਹੀ ਹੈ, ਉੱਤੋਂ ਮਾਮਾ ਜੀ ਦਾ ਉਹ ਬਿਮਾਰ ਹੋਏ ਪਏ ਤੇ ਉਹਨਾਂ ਦੀ ਟੈਨਸ਼ਨ ਦੀ ਹਜੇ ਉਹਨਾਂ ਦਾ ਵਿੱਚ ਵਿਚਾਲੇ ਰੁਲੀ ਜਾਂਦਾ। ਆਪ ਮੈਂ ਹਜੇ ਆਪਦੀ ਬੋਡੀ ਹੈ ਜਿਹੜੀ ਮੇਰੀ ਪੂਰਾ ਕਵਰ ਨਹੀਂ ਕਰਦੀ ਹੈ ਨਾ, ਜਿੰਨਾ ਵੀ ਆਪਾਂ ਨੂੰ ਚਾਹੀਦਾ ਹੁੰਦਾ ਕੰਮ ਕਰਨ ਲਈ। ਉੱਤੋਂ ਤੁਸੀਂ ਜੇ ਅਸੀਂ ਮਾੜਾ ਮੋਟਾ ਕੰਮ ਕਰਦੇ ਹਾਂ ਫਿਰ ਵੀ ਧੱਕੇ ਚੁੱਕੇ ਨਾਲ ਵੀ ਚਲੋ ਬਲੌਗ ਬਣਾ ਲਈਏ ਜਾਂ ਆਪਾਂ ਕੋਈ ਸੂਟਾਂ ਦੀ ਵੀਡੀਓ ਪਾ ਲਈਏ, ਤਾਂ ਤੁਸੀਂ ਸਾਨੂੰ ਉੱਤੋਂ ਹੈ ਨਾ ਇੱਦਾਂ ਉਹ ਕਰੀ ਜਾਂਦੇ ਹੋ। ਇੰਨਾ ਨਹੀਂ ਕਰਨਾ ਚਾਹੀਦਾ। ਕੋਈ ਗੱਲ ਨਹੀਂ, ਜਿਹੜੇ ਤੁਹਾਨੂੰ ਵਧੀਆ ਲੱਗਦੇ ਨੇ ਅਸੀਂ ਤੁਹਾਨੂੰ ਫੋਰਸ ਨਹੀਂ ਕਰਦੇ, ਉਹਨਾਂ ਦੀ ਵੀਡੀਓ ਦੇਖ ਲਓ, ਅਸੀਂ ਨਹੀਂ ਵਧੀਆ ਲੱਗਦੇ ਸਾਨੂੰ ਨਾ ਦੇਖੋ, ਪਰ ਤੁਸੀਂ ਮਾੜਾ ਚੰਗਾ ਨਾ ਬੋਲੋ, ਹੈ ਨਾ। ਕਹਿੰਦੇ ਹੁੰਦੇ ਨੇ ਜੇ ਗੇਟ 'ਤੇ ਭਿਖਾਰੀ ਨੂੰ ਆਪਾਂ ਨੇ ਕੁਛ ਪਾਉਣਾ ਨਹੀਂ ਤਾਂ ਉਹਨੂੰ ਕੁਛ ਨਾ ਬੋਲੋ, ਚੁੱਪ ਕਰ ਜਾਓ। ਪੁੱਠਾ ਸਿੱਧਾ ਬੋਲਣਾ ਵੀ ਪਾਪ ਹੈ। ਉਹ ਕੰਮ ਹੈ ਜੀ। ਹੁਣ ਅਸੀਂ ਬਲੌਗ ਪਾ ਦਿੰਦੇ ਹਾਂ, ਦੇਖੋ ਦੇਖਣਾ ਕਰਨਾ ਤੁਹਾਡੀ ਮਰਜ਼ੀ ਹੈ, ਜਿਹਨੂੰ ਵਧੀਆ ਲੱਗਦਾ ਦੇਖ ਲਓ, ਜਿਹਨੂੰ ਨਹੀਂ ਵਧੀਆ ਲੱਗਦਾ ਨਾ ਦੇਖੋ। ਮੈਂ ਤਾਂ ਰਿਕਵੈਸਟ ਹੀ ਕਰਦੀ ਹਾਂ ਵੀ ਪਰ ਮੈਨੂੰ ਪੁੱਠਾ ਸਿੱਧਾ ਨਾ ਬੋਲੋ ਜੀ। ਦੇਖੋ, ਇਹਦੇ ਵਿੱਚ ਹੈ ਨਾ ਕੋਈ ਆਪਣੀ ਸੋਭਾ ਤਾਂ ਹੈ ਨਹੀਂ ਗੀ। ਹੁਣ ਮੈਂ ਤੁਸੀਂ ਨੇ ਮੈਨੂੰ ਮਜਬੂਰ ਕਰਤਾ ਇਹ ਚੀਜ਼ ਬੋਲਣ ਦੇ ਵੀ ਮੈਂ ਨਹੀਂ, ਮੈਂ ਬੋਲਣਾ ਨਹੀਂ ਚਾਹੁੰਦੀ ਸੀ, ਪਰ ਮੈਂ ਹੁਣ ਤੁਹਾਡਾ ਕਮੈਂਟ ਇਹ I D I D 'ਤੇ ਲਾਉਂਗੀ, ਕਿਸੇ ਨੂੰ ਤਾਂ ਪਤਾ ਹੋਊਗਾ ਹੀ ਹੈ ਨਾ ਵੀ ਇਹ I D ਕਿਹਦੀ ਹੈ। ਤੁਹਾਨੂੰ ਐਂ ਹੁੰਦਾ ਵੀ ਆਈਡੀਆਂ ਬਦਲ ਬਦਲ ਕੇ ਅਸੀਂ ਕੁਛ ਮਰਜ਼ੀ ਲਿਖ ਲਿਖ ਪਾਈ ਜਾਈਏ। ਦੇਖੋ, I D ਤਾਂ ਜੇ ਅਸੀਂ ਪਤਾ ਕਰਨ ਦੇ ਆ ਗਏ ਜੀ ਇੱਕ ਘੰਟੇ 'ਚ ਪਤਾ ਕਰ ਲਾਂਗੇ, ਪਰ ਅਸੀਂ ਐਂ ਕਹਿੰਦੇ ਹਾਂ ਵੀ ਨਹੀਂ, ਆਪਾਂ ਇਹ ਕੰਮ ਦੇ ਵਿੱਚ ਨਹੀਂ ਪੈਣਾ। ਪਰ ਤੁਹਾਨੂੰ ਰਿਕਵੈਸਟ ਹੈ ਜੀ ਹੱਥ ਬੰਨ੍ਹ ਕੇ, ਨਾ ਤੁਸੀਂ ਅਗਲੇ ਨੂੰ ਤੰਗ ਕਰਿਆ ਕਰੋ। ਜੇ ਕੋਈ ਆਪਦੇ ਘਰੇ ਕੰਮ ਕਰਕੇ ਕਿਰਤ ਕਰਕੇ ਰੋਟੀ ਖਾਂਦਾ, ਉਹਨੂੰ ਖਾ ਲੈਣ ਦਿਓ, ਚਾਹੇ ਉਹ ਅਨਪੜ੍ਹ ਹੈ ਚਾਹੇ ਉਹ ਪੜ੍ਹਿਆ ਲਿਖਿਆ। ਰੋਟੀ ਦੀ ਤਾਂ ਉਹ ਪੜ੍ਹੇ ਲਿਖੇ ਨੂੰ ਵੀ ਜ਼ਰੂਰਤ ਹੈ, ਅਨਪੜ੍ਹ ਨੂੰ ਵੀ ਜ਼ਰੂਰਤ ਹੈ, ਢਿੱਡ ਤਾਂ ਉਹਨੇ ਭਰਨੀ ਹੈ, ਆਪਦੇ ਬੱਚਿਆਂ ਦਾ ਭਵਿੱਖ ਵੀ ਬਣਾਉਣਾ, ਠੀਕ ਹੈ। ਤੁਸੀਂ ਨਾ ਇੱਦਾਂ ਅਗਲੇ ਨੂੰ ਮਜਬੂਰ ਕਰੋ ਵੀ ਅਗਲਾ ਗੁੱਸੇ 'ਚ ਆ ਕੇ ਤੁਹਾਨੂੰ ਇੰਨਾ ਕੁਛ ਬੋਲੇ।
ਪਰ ਮੈਂ ਬੋਲਣਾ ਨਹੀਂ ਚਾਹੁੰਦੀ ਸੀ ਜਦੋਂ ਤੁਸੀਂ ਅੱਗੇ ਅੱਗੇ ਵਧੀ ਜਾਂਦੇ ਹੋ। ਚਲੋ ਲਾਈਵ 'ਚ ਤੁਸੀਂ ਨੇ ਉਹਦੇ ਦੋ ਤਿੰਨ ਕਮੈਂਟ ਕਰੇ, ਠੀਕ ਹੈ, ਮੈਂ ਇਗਨੋਰ ਕਰਤਾ ਤੁਹਾਡਾ, ਕੋਈ ਵੀ ਉਹਦੇ ਵਿੱਚ ਉਹ ਨਹੀਂ ਕਰਿਆ। ਤੁਸੀਂ ਹੁਣ ਵੀਡੀਓ ਥੱਲੇ ਵੀ ਕਮੈਂਟ ਕਰ ਰਹੇ ਹੋ ਨਾ। ਜੇ ਅਸੀਂ ਤੁਹਾਡੇ ਨਾਲ ਕੋਈ ਠੱਗੀ ਠੋਰੀ ਜਾਂ ਤੁਹਾਡਾ ਕੋਈ ਉਹ ਕੀਤਾ ਤਾਂ ਤੁਸੀਂ ਦੱਸੋ ਸਾਨੂੰ, ਫੋਨ ਕਰੋ, ਮੈਸੇਜ ਕਰੋ ਵੀ ਤੁਸੀਂ ਸਾਡਾ ਭਾਈ ਆ ਪੈਸਾ ਖਾ ਗਏ, ਸਾਡਾ ਸੂਟ ਨਹੀਂ ਭੇਜਿਆ ਜਾਂ ਸਾਡਾ ਆਹ ਨਹੀਂ ਕਰਿਆ, ਤਾਂ ਤੁਸੀਂ ਸਾਨੂੰ ਮੈਸੇਜ ਕਰੋ, ਅਸੀਂ ਤੁਹਾਡਾ ਰਿਪਲਾਈ ਦੇਵਾਂਗੇ। ਆਹ ਕੀ ਗੱਲ ਹੋਈ ਵੀ ਤੁਸੀਂ ਚਾ ਜਿਹੜਾ ਜੀ ਕਰਿਆ ਤੁਸੀਂ ਚੱਕ ਕੇ ਥੱਲੇ ਨੀਚੇ ਲਫ਼ਜ਼ ਲਿਖਤੇ ਨੀਚੇ, ਜਿਹਦਾ ਹੁਣ ਅਸੀਂ ਕੋਈ ਹੋਰ ਹੋਵੇ ਤੁਹਾਨੂੰ ਨੀਚੇ ਰਿਪਲਾਈ ਦੇਈ ਜਾਵੇ ਜੀ ਆਪਾਂ, ਪਰ ਉਹ ਗੱਲ ਨਹੀਂ ਕਹਿਣਾ ਚਾਹੁੰਦੇ, ਆਪਾਂ ਰਿਕੁਐਸਟ ਹੀ ਕਰਦੇ ਹਾਂ, ਪਲੀਜ਼ ਚੰਗਾ ਲੱਗਦਾ ਦੇਖ ਲਓ, ਨਹੀਂ ਨਾ ਦੇਖੋ। ਸਾਡੇ ਚੈਨਲ ਨੂੰ ਤੁਸੀਂ ਅਨਸਬਸਕ੍ਰਾਈਬ ਕਰ ਦਿਓ, ਅਸੀਂ ਤਾਂ ਤੁਹਾਡੇ ਤੇ ਇਹ ਵੀ ਫੋਰਸ ਨਹੀਂ ਪਾ ਰਹੇ। ਧੰਨਵਾਦ ਮੇਰੀਆਂ ਭੈਣਾਂ ਦਾ ਜਿਹੜੀਆਂ ਮੇਰੇ ਦਿਲ ਤੋਂ ਜੁੜੀਆਂ ਨੇ, ਮੈਨੂੰ ਪਿਆਰ ਕਰਦੀਆਂ ਨੇ। Thank you ਜੀ, ਧੰਨਵਾਦ ਤੁਹਾਡਾ। ਸਾਰਿਆਂ ਨੂੰ ਰਿਕੁਐਸਟ ਹੈ, ਕੋਈ ਵੀ ਨੈਗੇਟਿਵ ਕਿਸੇ ਦੀ ਵੀਡੀਓ ਥੱਲੇ ਨਾ ਕਰੋ। ਮੈਂ ਇਹ ਨਹੀਂ ਕਹਿੰਦੀ ਵੀ ਮੇਰੀ ਵੀਡੀਓ ਨੀਚੇ ਨਾ ਕਰੋ, ਤੁਸੀਂ ਕਿਸੇ ਦੀ ਵੀ ਤੁਹਾਨੂੰ ਚੰਗਾ ਨਹੀਂ ਲੱਗਿਆ ਛੱਡ ਦਿਓ, ਫੋਨ ਬੰਦ ਕਰ ਦਿਓ, ਕੁਛ ਹੋਰ ਦੇਖ ਲਓ ਜਿਹੜਾ ਕੁਛ ਤੁਹਾਨੂੰ ਚੰਗਾ ਲੱਗਦਾ ਹੈ। ਕਿਸੇ ਦੀ ਵੀ ਵੀਡੀਓ ਥੱਲੇ ਨੈਗੇਟਿਵ ਕਮੈਂਟ ਨਾ ਕਰੋ, ਇਹਦੇ ਵਿੱਚੋਂ ਕੁਛ ਨਹੀਂ ਖੱਟਿਆ ਜੀ। ਦੇਖੋ ਤੁਸੀਂ ਕਮੈਂਟ ਕਰ ਦਿੰਦੇ ਹੋ ਸਾਨੂੰ, ਕਈ ਵਾਰ ਜੇ ਤਾਂ ਅਸੀਂ ਰਿਪਲਾਈ ਦੇ ਦਿੰਦੇ ਹਾਂ, ਫਿਰ ਤੁਸੀਂ ਉੱਤੋਂ ਹੋਰ ਰਿਪਲਾਈ ਦਿੰਦੇ ਹੋ, ਫਿਰ ਤੁਹਾਨੂੰ ਗੁੱਸਾ ਲੱਗਦਾ ਵੀ ਸਾਨੂੰ ਐਂ ਕਹਿੰਦੇ ਨੇ। ਜੇ ਹੁਣ ਤੁਸੀਂ ਸਾਨੂੰ ਕਹਿ ਕੇ ਛੱਡਤਾ ਤਾਂ ਸਾਨੂੰ ਵੀ ਗੁੱਸਾ ਲੱਗੂਗਾ ਹੈ ਨਾ, ਵੀ ਤੁਸੀਂ ਸਾਨੂੰ ਐਂ ਕਹਿੰਦੇ ਹੋ। ਇਹ ਚੀਜ਼ਾਂ ਦੇ ਵਿੱਚ ਕੁਛ ਨਹੀਂ ਖੱਟਿਆ ਜੀ, ਮੈਂ ਬਹੁਤ ਇਗਨੋਰ ਕੀਤਾ, ਪਰ ਕਈ ਭੈਣਾਂ ਚੱਲ ਕਰਦੇ ਨੇ ਹੋਰ ਵੀ, ਉਹ ਜਿਵੇਂ ਹੁਣ ਪਹਿਲਾਂ ਮੈਨੂੰ ਬਹੁਤ ਕਰਦੇ ਹੁੰਦੇ, ਜਿਵੇਂ ਇੱਕ ਦੋ ਵਾਰ ਮੈਂ ਵੀਡੀਓ ਪਾਤੀ ਉਹ ਹਟ ਗਏ, ਉਹਨਾਂ ਨੇ ਮੈਨੂੰ ਵਧੀਆ ਮੈਨੂੰ ਵਧੀਆ ਲੱਗਿਆ ਵੀ ਚਲੋ ਕੋਈ ਗੱਲ ਨਹੀਂ, ਮਨ ਇੱਕ ਅੱਧੀ ਵਾਰ ਗਲਤੀ ਹੋ ਜਾਂਦੀ ਹੈ ਬੰਦੇ ਤੋਂ। ਇਹ ਆਈਡੀ ਦਾ ਹੁਣ ਗਾਹੀਂ ਗਾਹਾਂ ਵਧੀ ਜਾਂਦੀ ਹੈ। ਦੇਖੋ ਜੀ, ਮੈਂ ਪਤਾ ਕਰਨ ਦੇ ਘੰਟੇ 'ਚ ਵੀ ਉਹਨੂੰ ਅੱਗੇ ਸ਼ੇਅਰ ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਆਪਾਂ ਹੁਣ ਕੰਮ ਕਰ ਲਈਏ ਤੇ ਸੂਟਾਂ ਦੀ ਵੀਡੀਓ ਸ਼ੂਟ ਕਰ ਲਈਏ। ਸੂਟਾਂ ਦੀ ਵੀਡੀਓ ਪਾਈ ਨੂੰ ਬਹੁਤ ਟਾਈਮ ਹੋ ਗਿਆ। ਇੱਕ ਨਾ ਮੈਂ ਤੁਹਾਨੂੰ ਆਪਣੇ ਜਿਹੜਾ YouTube ਤੇ ਨੰਬਰ ਪਾਇਆ ਹੋਇਆ ਜੀ, ਉਹਦੇ ਮੈਂ ਸੂਟ ਦੀ ਪਿਕ ਲਾਉਣੀ ਆ। ਉਹ ਆਪਣੇ ਕੋਲੇ ਸੂਟ ਅਵੇਲੇਬਲ ਨੇ, ਉਹ ਵਿਦ ਵਰਕ ਵੀ ਨੇ ਤੇ ਵਿਦਆਊਟ ਵਰਕ ਵੀ ਨੇ। ਜੇ ਤੁਸੀਂ ਵਰਕ ਦੁਪੱਟੇ ਨਾਲ ਲੈਣਾ ਤਾਂ ਵੀ ਤੁਹਾਨੂੰ ਮਿਲ ਜੂਗਾ, ਵਿਦਆਊਟ ਵਰਕ ਲੈਣਾ ਤਾਂ ਤੁਹਾਨੂੰ ਵਿਦਆਊਟ ਵਰਕ ਵਿਦਆਊਟ ਵਰਕ ਥੋੜਾ ਰੇਟ ਘੱਟ ਹੋ ਜਾਏਗਾ ਜੀ, ਵਰਕ ਨਾਲ ਉਹਦਾ ਰੇਟ ਵੱਧ ਜਾਏਗਾ, ਉਹਦਾ ਵਿਦ ਦੁਪੱਟਾ ਹੋਏਗਾ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਸਾਰੀਆਂ ਭੈਣਾਂ, ਸਾਰੇ ਮੇਰੇ ਭੈਣ ਭਰਾ ਨੈਗੇਟਿਵ ਕਮੈਂਟ ਵਾਲੇ ਸਿਆਣੇ ਹੋ ਜਾਓ ਤੁਸੀਂ ਨਾ, ਅਸੀਂ ਵੀ ਤੁਹਾਡੀ ਭੈਣ ਭਰਾ, ਅਸੀਂ ਕਿਹੜਾ ਕਿਤੋਂ ਆਏ ਹੋਏ ਹਾਂ ਹਨਾ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।